ਆਹ ਦੇਖ ਲਓ, ਆਹ ਟਰਾਈਪੋਡ ਵੀ ਆਪਾਂ ਲਿਆਂਦੇ ਹੋਏ ਆ। ਚੀਜ਼ਾਂ ਤਾਂ ਆਪਾਂ ਸਾਰੀਆਂ ਲਿਆ ਕੇ ਰੱਖੀਆਂ ਹੋਈਆਂ ਨੇ ਐਵੇਂ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਅੱਜ ਆਪਣੀ ਵੀਡੀਓ ਦੀ ਕੁਆਲਿਟੀ, ਆਵਾਜ਼ ਦੇਖ ਕੇ ਦੱਸਿਓ ਮੈਨੂੰ ਕਿ ਤੁਹਾਨੂੰ ਜਿਹੜੀ ਹੈਗੀ ਆ ਕੋਈ ਡਿਫਰੈਂਸ ਲੱਗ ਰਿਹਾ, ਕਿਉਂਕਿ ਆਪਾਂ ਮਾਈਕ ਲਗਾਇਆ ਹੋਇਆ ਅੱਜ। ਵੈਸੇ ਲਿਆਂਦਾ ਤਾਂ ਬਹੁਤ ਟਾਈਮ ਦਾ ਪਿਆ ਸੀ, ਹਮੇਸ਼ਾ ਘੋਲ ਜਿਹੀ ਹੋ ਜਾਂਦੀ ਆ। ਤੇ ਇੱਕ ਮੈਂ ਤੁਹਾਨੂੰ ਦੱਸਣਾ ਸੀਗਾ, ਰਾਤੀ ਜਦੋਂ ਮੈਂ ਕੰਮ ਤੋਂ ਆਈ ਨਾ ਤਾਂ ਮੈਂ ਡੋਰ ਓਪਨ ਕੀਤਾ ਤੇ ਇੱਥੇ ਇਹਨਾਂ ਨੇ ਸੋਫਾ ਰਖਾਇਆ ਪਿਆ, ਕਿਉਂਕਿ ਜਦੋਂ ਮੈਂ ਇਹ ਵਾਲਾ ਦੇਖਣ ਆਈ ਸੀ ਬੇਸਮੈਂਟ ਨਾ, ਉਦੋਂ ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਮੈਂ ਸੋਫੇ ਦਾ ਅਰੇਂਜਮੈਂਟ ਕਰਵਾ ਦੂੰਗੀ, ਤੇ ਮੈਂ ਕਿਹਾ ਚਲੋ ਠੀਕ ਆ। ਉਸ ਤੋਂ ਬਾਅਦ ਮੈਂ ਇੱਕ ਵਾਰੀ ਪੁੱਛਿਆ, ਇਹ ਕਹਿੰਦੇ ਸੀ ਕਿ ਵੀ ਮੈਂ ਆਪਣੇ ਰਿਸ਼ਤੇਦਾਰ ਦੇ ਘਰ ਰਖਵਾਇਆ ਹੋਇਆ, ਵੀ ਜਦੋਂ ਹੀ ਉਹ ਫ੍ਰੀ ਹੁੰਦੇ ਵੀ ਮੈਂ ਰਖਵਾ ਦੂੰਗੀ। ਮੈਨੂੰ ਲੱਗਿਆ ਸੀਗਾ ਵੀ ਕਈ, ਕਿਉਂਕਿ ਕਈ ਵਾਰੀ ਨਾ ਕਈ ਉੱਦਾਂ ਹੀ ਕਹਿ ਦਿੰਦੇ, ਇੱਥੇ ਵੀ ਰਿਐਲਿਟੀ ਆ ਕਿ ਉਹਨਾਂ ਨੂੰ ਇਹ ਹੁੰਦਾ ਕਿ ਇੱਕ ਵਾਰੀ ਰੈਂਟ 'ਤੇ ਆ ਜਾਣ ਸਾਡੇ ਘਰ, ਬਾਅਦ ਦੀ ਬਾਅਦ 'ਚ ਦੇਖੀ ਜਾਊਗੀ, ਕਈ ਐਵੇਂ ਕਰਦੇ ਆ। ਤੇ ਮੈਂ ਨਾ ਜਦੋਂ ਦੇਖਿਆ ਕਿ ਜਦੋਂ ਮੈਂ ਡੋਰ ਓਪਨ ਕੀਤਾ ਤੇ ਇਹ ਸਾਰਾ ਸਮਾਨ ਇੱਥੇ ਪਿਆ ਸੀ। ਮੈਨੂੰ ਜ਼ਿਆਦਾ ਖੁਸ਼ੀ ਇਸ ਕਰਕੇ ਹੋਈ, ਇਹ ਨਹੀਂ ਕਿ ਸਮਾਨ ਚਲੋ ਉਹ ਤਾਂ ਇਹਨਾਂ ਨੇ ਕਿਹਾ ਹੀ ਹੋਇਆ ਸੀ, ਪਰ ਉਹ ਤਾਂ ਹੋਇਆ ਕਿਉਂਕਿ ਇੱਥੇ ਇਹ ਚੀਜ਼ ਬਹੁਤ ਹੁੰਦੀ ਹੈ ਕਿ ਕਈ ਬਹੁਤ ਵੱਡੀਆਂ ਵੱਡੀਆਂ ਗੱਲਾਂ ਪਹਿਲਾਂ ਕਰ ਦਿੰਦੇ ਨੇ, ਪਰ ਜਦੋਂ ਤੁਸੀਂ ਆਲਰੇਡੀ, because ਆਪਾਂ ਰੈਂਟ ਦਿੱਤਾ ਹੋਇਆ, ਉਹਨਾਂ ਨੂੰ ਵੀ ਪਤਾ ਕਿ ਇੰਨੀ ਛੇਤੀ ਤਾਂ ਕਿਤੇ ਜਾਣਾ ਨਹੀਂ। ਤਾਂ ਹੁਣ ਮਤਲਬ ਕਿ ਇਹ ਜਿਹੜੀਆਂ ਚੀਜ਼ਾਂ ਨੇ, ਹਾਲਾਂਕਿ ਉਹਨਾਂ ਦੀ ਇੱਦਾਂ ਕੋਈ ਡਿਊਟੀ ਨਹੀਂ ਸੀਗੀ ਵੀ have to ਤੁਸੀਂ, ਇਹ ਐਕਸਟਰਾ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਇੱਥੇ ਦਾ ਰੂਲ ਇਹ ਆ ਵੀ ਜਿਵੇਂ ਹੁਣ ਪਹਿਲੇ ਦਿਨ ਜਦੋਂ ਆਪਾਂ ਥਾਂ ਦੇਖਣ ਆਉਂਦੇ, ਜਿਵੇਂ ਮੈਂ ਵੀ ਆਈ ਸੀ ਉਸ ਸਮੇਂ, ਜਿਹੜੀ ਜਿਹੜੀ ਚੀਜ਼ਾਂ ਇੱਥੇ ਆਪਾਂ ਨੂੰ ਲੱਗੀਆਂ ਕਿ ਹਾਂ ਵੀ ਆਹੀ ਕੁਛ ਆ ਸਾਡੇ ਕੋਲ, ਤਾਂ ਵੀ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਹਾਂ ਕਰ ਦਿਓ, ਨਹੀਂ ਤਾਂ ਨਹੀਂ। ਆਹ ਚੀਜ਼ਾਂ ਤਾਂ ਮੇਰੇ ਕਹਿਣ ਦਾ ਮਤਲਬ ਕਿ ਬਾਅਦ 'ਚ ਆਈਆਂ ਨੇ, ਤਾਂ ਇਹਨਾਂ ਨੇ ਇੱਕ ਆਪਣੇ ਵੱਲੋਂ ਹੀ ਜਿਵੇਂ ਕਹਿ ਦਈਏ ਕਿ ਵੀ ਹੁੰਦਾ ਕਈਆਂ ਦੇ ਵਿੱਚ ਇਨਸਾਨੀਅਤ ਨਾਮ ਦੀ ਚੀਜ਼। ਸੋ ਮੈਨੂੰ ਇੱਦਾਂ ਹੁੰਦਾ ਕਿ ਜੇ ਕਿਸੇ ਦੀ ਐਪਰੀਸ਼ੀਏਸ਼ਨ ਬਣਦੀ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇੱਥੇ ਬਹੁਤ ਘੱਟ ਲੋਕ ਨੇ ਐਵੇਂ ਦੇ। ਹਰ ਤਰ੍ਹਾਂ ਦੀ ਦੁਨੀਆ ਸਾਰੇ ਕਿਤੇ ਹੁੰਦੀ ਹੈ। ਇੱਥੇ ਵੀ ਕਈ ਐਵੇਂ ਦੇ ਆ ਜਿਹੜੇ ਕਿ ਜਿਨ੍ਹਾਂ ਦਾ ਕਾਫੀ ਵੱਡਾ ਹੱਥ ਹੁੰਦਾ ਗਾ ਕਿ ਤੁਹਾਡੀ ਮੈਂਟਲ ਹੈਲਥ ਨੂੰ ਵਿਗਾੜਨਾ ਜਾਂ ਸਹੀ ਰੱਖਣਾ। ਕਈ ਐਵੇਂ ਦੇ ਹੁੰਦੇ ਆ ਕਿ ਤੁਹਾਨੂੰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਕਿ ਤੁਸੀਂ ਕਿਸ ਮਾਹੌਲ 'ਚ ਰਹਿੰਦੇ ਹੋ, ਉਹਨਾਂ ਨੂੰ ਆਪਣੇ ਰੈਂਟ ਤੱਕ ਮਤਲਬ ਹੁੰਦਾ। ਨੂੰ ਵਧੀਆ ਲੱਗਿਆ, ਨਹੀਂ ਲੱਗਿਆ, ਉਹ ਮਤਲਬ ਟੋਟਲੀ ਤੁਹਾਡੇ ਹੱਥ 'ਚ ਹੁੰਦਾ। ਅਗਰ ਤੁਹਾਨੂੰ ਨਹੀਂ ਪਸੰਦ ਏਰੀਆ, ਤੁਸੀਂ ਚੇਂਜ ਕਰ ਸਕਦੇ ਹੋ। ਉਹਨਾਂ ਨੂੰ ਹੁੰਦਾ ਕਿ ਇਹ ਤੁਹਾਡੀ ਆਪਣੀ ਮਰਜ਼ੀ ਹੋ ਸਕਦੀ ਹੈ ਕਿ ਜਿਹੜੇ ਜਿਹੜੇ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ। ਬਹੁਤ ਘੱਟ ਮਕਾਨ ਮਾਲਕ ਨੇ ਇੱਥੇ ਜਿਹੜੇ ਤੁਹਾਡੇ ਨਾਲ ਕੋਆਪਰੇਟ ਕਰਨਗੇ। ਹੁਣ ਤਾਂ ਖੈਰ ਕਾਫੀ ਫਰਕ ਪੈ ਗਿਆ, ਪਿੱਛੇ ਜਿਹੇ ਵਿੱਚ ਦੀ ਬਹੁਤ ਹੋ ਗਿਆ ਸੀਗਾ ਵੀ ਕਈ ਬੜਾ ਮਿਸਬੀਹੇਵ ਕਰਦੇ ਸੀਗੇ, ਪਰ ਹੁਣ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਦੇਖੋ ਦੇਖ ਚੇਂਜਸ ਆ ਵੀ ਰਹੀਆਂ ਨੇ ਲੋਕਾਂ ਦੇ ਵਿੱਚ। ਪਰ ਬਾਕੀ ਇਹਨਾਂ ਦਾ ਇਹ ਕੰਮ ਕਾਬਲੀਏ ਤਾਰੀਫ ਆ। ਮੈਸੇਜ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕੀਤਾ, ਉਹ ਵੀ ਬੜੇ ਖੁਸ਼ ਹੋਏ ਵੀ ਇਹੀ ਚੀਜ਼ਾਂ ਹੁੰਦੀਆਂ ਨੇ। ਇਹਦਾ ਮਤਲਬ ਇਹ ਆ ਮੇਰਾ ਸਾਰਾ ਕਿ ਜੇ ਆਪਾਂ ਕਿਸੇ ਨਾਲ ਸਹੀ ਚੱਲਾਂਗੇ ਤਾਂ ਅਗਲਾ ਵੀ ਥੋੜ੍ਹਾ ਸੋਚਦਾ ਨਾ ਕਿ ਜਿੱਥੋਂ ਤੱਕ ਹੋ ਸਕੇ, ਜਿੰਨੀ ਵੀ ਹੈਲਪ ਹੋ ਸਕੇ। ਦੂਜੇ ਪਾਸੇ ਜੇ ਆਪਾਂ ਮਤਲਬ ਕਿ ਕਿਰਾਏਦਾਰਾਂ ਦੀ ਗੱਲ ਕਰੀਏ, ਉਹ ਵੀ ਕਈ ਐਵੇਂ ਦੇ ਹੁੰਦੇ ਆ ਜਿਹੜੇ ਕਿ ਅਗਲੇ ਦਾ ਘਰ ਪੂਰਾ ਖਿਲਾਰਾ ਪਾ ਕੇ ਰੱਖ ਦਿੰਦੇ ਆ, ਤੇ ਬੰਦੇ ਨੂੰ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ, ਕਿੰਨਾ ਖਰਚਾ ਵੀ ਅਗਲਾ ਉੱਪਰ ਲਾ ਦਿੰਦਾ ਵੀ ਘਰ ਵੀ ਤਾਂ ਆਪਾਂ ਸਫਾਈ ਰੱਖਦੇ ਹੀ ਹਾਂ। ਅਤੇ ਤੁਸੀਂ ਦੇਖੀਆਂ ਹੀ ਹੋਣਗੀਆਂ, ਸਾਰੇ ਆਪਾਂ ਦੇਖਦੇ ਰਹਿੰਦੇ ਹਾਂ ਨਿਊਜ਼ ਵਗੈਰਾ ਕਿ ਕਿਵੇਂ ਹੁੰਦੀਆਂ ਨੇ। ਤੇ ਜੇ ਤੁਸੀਂ ਅਗਲੇ ਦਾ ਘਰ ਪ੍ਰੋਪਰ ਆਪਾਂ ਸਾਫ਼ ਰੱਖਾਂਗੇ ਤਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਊਗੀ। ਅਤੇ ਜਿਹੜੀ ਮੇਨ ਗੱਲ ਮੈਂ ਦੇਖੀ ਉਹ ਇਹ ਆ ਕਿ ਕਈਆਂ ਨੂੰ ਪੈਸੇ ਦਾ ਇੰਨਾ ਜ਼ਿਆਦਾ ਲਾਲਚ ਹੁੰਦਾ ਕਿ ਉਹਨਾਂ ਨੂੰ ਪਤਾ ਵੀ ਲੱਗ ਰਿਹਾ ਹੁੰਦਾ ਕਿ ਖਾਸ ਕਰਕੇ ਜਦੋਂ ਤੁਸੀਂ ਸ਼ੇਅਰਿੰਗ 'ਚ ਰਹਿੰਦੇ ਹੋ ਕਿਸੇ ਨਾਲ, ਜੇ ਆਪਾਂ ਨੂੰ ਪਤਾ ਵੀ ਹੁੰਦਾ ਕਿ ਮੇਰਾ ਘਰ ਗੰਦਾ ਹੋ ਰਿਹਾ, ਬੰਦਾ ਚਾਹ ਕੇ ਵੀ ਇੱਦਾਂ ਕਿਸੇ ਪਰਟੀਕੂਲਰ ਬੰਦੇ ਨੂੰ ਕਹਿ ਹੀ ਨਹੀਂ ਸਕਦਾ। ਪਤਾ ਹੁੰਦਾ ਕਿ ਜੇ ਮੈਂ ਕੁਛ ਕਹੂੰਗਾ, ਜੇ ਇੱਥੋਂ ਮੂਵ ਹੋ ਗਿਆ, ਚੱਲ ਗਿਆ, ਮੇਰਾ ਜਿਹੜਾ ਹੈਗਾ ਆ ਰੂਮ ਆ ਜਾਂ ਬੇਸਮੈਂਟ ਆ ਕਿ ਖਾਲੀ ਨਾ ਰਹਿ ਜੇ। ਇੱਕ ਇੱਕ ਮਹੀਨਾ ਵੀ ਇੱਥੇ ਫਰਕ ਪਾਉਂਦਾ, ਬਹੁਤ ਜ਼ਿਆਦਾ ਇਫੈਕਟ ਪਾਉਂਦਾ। ਫੋਰ ਐਗਜ਼ਾਮਪਲ, ਜੇ ਤੁਸੀਂ 1000, 1500 ਤਾਂ ਚਲੋ ਜ਼ਿਆਦਾ ਆ, ਜੇ ਤੁਸੀਂ ਮਤਲਬ ਕਿ ਸ਼ੇਅਰਿੰਗ 'ਚ ਵੀ ਰਹਿੰਦੇ ਹੋ, 450 ਵੀ ਕੋਈ ਇਨਸਾਨ ਨਹੀਂ ਚਾਹੁੰਦਾ ਕਿ ਮੇਰਾ ਰੂਮ ਖਾਲੀ ਰਹਿ ਜਾਵੇ। ਇਹਦੇ ਉਲਟ ਕਿ ਉਹ ਆਪਣੇ ਘਰ 'ਚ ਖਿਲਾਰਾ ਤਾਂ ਪਵਾਈ ਜਾਣਗੇ, ਪਰ ਉਹ ਇੱਦਾਂ ਕਹਿ ਨਹੀਂ ਸਕਦੇ ਹੁੰਦੇ ਖੁੱਲ੍ਹ ਕੇ, ਕਿਉਂਕਿ ਕਈ ਕੇਸ ਐਵੇਂ ਦੇ ਵੀ ਦੇਖੇ ਆਪਾਂ ਕਿ ਜਿੱਥੇ ਬੱਚਿਆਂ ਨੇ ਮੈਂਟਲੀ ਅਪਸੈਟ ਹੋ ਕੇ ਕਿੰਨੇ ਸਾਰੇ ਕਦਮ ਚੱਕੇ, ਕਿਉਂਕਿ ਘਰਦਿਆਂ ਨੂੰ ਦੱਸ ਨਹੀਂ ਸਕਦੇ ਹੁੰਦੇ। ਇੱਥੇ ਨਾ ਜਿਵੇਂ ਕਿ ਤੁਸੀਂ ਪਿੱਛੇ ਜਿਹੇ ਨਿਊਜ਼ ਦੇਖੀ ਸੀ ਨਾ ਵੀ ਜਿੱਥੇ ਮੁੰਡਾ ਰਹਿੰਦਾ ਸੀਗਾ ਅਤੇ ਉਹਦੇ ਨਾਲ ਵਾਲਾ ਜਿਹੜਾ ਰਹਿੰਦਾ ਸੀ, ਉਹਨੇ ਉਹਦੇ ਚਾਕੂ ਮਾਰ ਕੇ ਉਹਨੂੰ ਮਾਰਤਾ ਸੀ। ਹੋ ਸਕਦਾ ਉਹਨੂੰ ਪਹਿਲਾਂ ਥੋੜ੍ਹੇ ਹਿੰਟ ਮਿਲ ਗਏ ਹੋਣ ਕਿ ਇਹ ਮੈਨੂੰ ਸਹੀ ਨਹੀਂ ਲੱਗ ਰਿਹਾ ਬੰਦਾ ਜਾਂ ਇਹ ਮੈਂਟਲੀ ਥੋੜ੍ਹਾ ਜਿਹਾ ਅਪਸੈਟ ਆ। ਕਈ ਵਾਰੀ ਦੂਰ ਬੈਠੇ ਪੇਰੈਂਟਸ ਨੂੰ ਬੱਚਾ ਨਹੀਂ ਦੱਸ ਪਾਉਂਦਾ ਇਹ ਗੱਲਾਂ ਕਿ ਮੇਰੇ ਨਾਲ ਉੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਉਂਕਿ ਇੱਥੇ ਬਿਜ਼ੀ ਲਾਈਫ ਆ ਬਹੁਤ ਜ਼ਿਆਦਾ, ਘੋਲ ਹੋ ਜਾਂਦੀ ਆ। ਆਪਣਾ ਮੈਂਟਲ ਪੀਸ ਬਹੁਤ ਇੱਥੇ ਇਫੈਕਟ ਕਰਦਾ। ਅਤੇ ਸਾਰੇ ਤਰ੍ਹਾਂ ਦੇ ਲੋਕ ਇੱਥੇ ਵੀ ਰਹਿੰਦੇ ਆ। ਜਿੱਥੇ ਮੈਂ ਕੰਮ 'ਤੇ ਲੱਗੀ ਹੋਈ ਸੀਗੀ, ਮੇਰੀ ਓਨਰ ਉਹ ਇੰਨੀ ਕੁ ਜ਼ਿਆਦਾ ਚੰਗੀ ਲੇਡੀ, ਉਹਨੇ ਮੇਰੇ ਸੁਭਾਅ ਦੇ ਵਿੱਚ ਚੇਂਜਸ ਆਉਣ ਦਾ ਬਹੁਤ ਵੱਡਾ ਹੱਥ ਆ ਉਹਦਾ ਵੀ। ਮਤਲਬ ਕਿ ਮੈਂ ਜਦੋਂ ਇੱਥੇ ਆਈ ਨਹੀਂ ਸੀ, ਮੈਨੂੰ ਇਹ ਲੱਗਦਾ ਹੁੰਦਾ ਸੀ ਕਿ ਇੱਥੇ ਸਾਰੇ ਲੋਕ ਹੀ ਮਾੜੇ ਆ, ਕਿਉਂਕਿ ਜੋ ਤੁਸੀਂ ਸੋਚਦੇ ਨਾ ਸਾਡੇ ਦਿਮਾਗ ਦੇ ਵਿੱਚ ਉਹ ਗੱਲ ਬੈਠ ਜਾਂਦੀ ਹੈ। ਪਰ ਜਿਵੇਂ ਜਿਵੇਂ ਇੱਥੇ ਆਏ ਅਤੇ ਜਿਵੇਂ ਜਿਵੇਂ ਉਹ ਮੇਰੇ ਨਾਲ ਵਿਚਰੇ, ਮੈਂ ਕਹਿੰਦੀ ਤੁਹਾਡਾ ਕੋਈ ਖੂਨ ਦਾ ਰਿਸ਼ਤਾ ਵੀ ਨਹੀਂ ਇੰਨਾ ਤੁਹਾਡਾ ਕਰ ਸਕਦਾ। ਕਈ ਰਿਸ਼ਤੇ ਖੂਨ ਦੇ ਰਿਸ਼ਤਿਆਂ ਤੋਂ ਉੱਪਰ ਹੋ ਜਾਂਦੇ ਆ ਸਾਡੇ ਲਈ। ਇਹ ਤਾਂ ਇੱਕ ਆਪਣੇ ਮਨ ਦਾ ਵਹਿਮ ਹੁੰਦਾ ਕਿ ਹਾਂਜੀ, ਇਹ ਮੇਰਾ ਖੂਨ ਦਾ ਰਿਸ਼ਤਾ, ਇਹ ਮੇਰਾ ਰਿਸ਼ਤੇਦਾਰ ਆ। ਮੈਂ ਇਹ ਗੱਲਾਂ ਮੰਨਦੀ ਹਾਂ ਕਿ ਅੱਜ ਦੇ ਸਮੇਂ ਜਿਹੜਾ ਸਾਡੇ ਨਾਲ ਹੱਸ ਖੇਡ ਕੇ ਗੱਲ ਕਰ ਰਿਹਾ, ਜਿਹੜਾ ਸਾਡੇ ਨਾਲ ਹੱਸ ਖੇਡ ਕੇ ਮਿਲਵਰਤਨ ਰੱਖ ਰਿਹਾ, ਉਹ ਤੁਹਾਡਾ ਸਭ ਤੋਂ ਕਰੀਬੀ ਆ। ਡਜ਼ਨਟ ਮੈਟਰ ਕਿ ਉਹ ਤੁਹਾਡਾ ਖੂਨ ਦਾ ਰਿਸ਼ਤਾ ਹੈਗਾ, ਨਹੀਂ ਹੈਗਾ। ਕਈ ਖੂਨ ਦੇ ਰਿਸ਼ਤੇ ਵੀ ਆਪਾਂ ਦੇਖਿਆ ਕਿ ਕਿਵੇਂ ਤਾਰ ਤਾਰ ਹੋਈ ਜਾਂਦੇ ਆ, ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਸੋ ਅੱਜ ਕੱਲ੍ਹ ਬੜੇ ਥੋੜ੍ਹੇ ਜਿਹੇ ਲਿਮਟਿਡ ਜਿਹੇ ਇਨਸਾਨ ਰਹਿ ਗਏ ਸਾਡੀ ਲਾਈਫ ਦੇ ਵਿੱਚ। ਸੋ ਜੇ ਤੁਹਾਡੀ ਲਾਈਫ ਦੇ ਵਿੱਚ ਵੀ ਐਵੇਂ ਦਾ ਕੋਈ ਪਰਸਨ ਹੈਗਾ ਤਾਂ ਉਹਨੂੰ ਬੜਾ ਸੰਭਾਲ ਕੇ ਰੱਖਿਓ, ਕਿਉਂਕਿ ਇਹੋ ਜਿਹੇ ਇਨਸਾਨ ਜ਼ਿੰਦਗੀ ਦੇ ਵਿੱਚ ਵਾਰ-ਵਾਰ ਨਹੀਂ ਆਉਂਦੇ। ਮਤਲਬ ਕਿ ਉਹਨਾਂ ਦੇ ਤਾਂ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ ਕਿ ਜੇ ਮੈਂ ਉਹਨਾਂ ਦੀ ਤਾਰੀਫ ਕਰਨ ਲੱਗ ਗਈ ਤਾਂ ਵੀਡੀਓ ਬੜੀ ਲੰਮੀ ਹੋ ਜਾਣੀ ਆ, ਜਿੰਨਾ ਉਹਨਾਂ ਨੇ ਮੇਰਾ ਸਾਥ ਦਿੱਤਾ।
ਇੰਨੀ ਕੁ ਜ਼ਿਆਦਾ ਚੰਗੀ ਸੋਚ, ਇੰਨੀ ਕੁ ਜ਼ਿਆਦਾ ਨਿਮਰਤਾ ਵਾਲੀ ਆ, ਮਤਲਬ ਕਿ ਮੈਨੂੰ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ ਹਰ ਸਮੇਂ। ਜਦੋਂ ਆਪਾਂ ਲੱਗਦੇ ਹਾਂ ਕਿਸੇ ਵੀ ਕੰਮ 'ਤੇ ਨਵੇਂ ਨਵੇਂ, ਕਿਉਂਕਿ ਆਪਾਂ ਇਹਨਾਂ ਕੰਮਾਂ ਦੇ ਯੂਜ਼ ਟੂ ਤਾਂ ਹੋਏ ਨਹੀਂ ਹੁੰਦੇ, ਬੜੀਆਂ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਮੇਰੇ ਤੋਂ ਵੀ ਬਹੁਤ ਹੋਈਆਂ। ਅਤੇ ਮੈਂ ਸੋਚਦੀ ਹੁੰਦੀ ਹਾਂ ਕਿ ਜੇ ਇਹਦੀ ਥਾਂ 'ਤੇ ਕੋਈ ਹੋਰ ਹੁੰਦੀ, ਮੈਨੂੰ ਵੀ ਕਾਫੀ ਪ੍ਰੋਬਲਮਸ ਆ ਜਾਣੀਆਂ ਸੀ। ਪਰ ਉਹਨਾਂ ਨੇ ਮੈਨੂੰ ਬੜੇ ਧਿਆਨ ਨਾਲ ਹਰ ਇੱਕ ਛੋਟੇ ਤੋਂ ਛੋਟਾ ਕੰਮ ਸਿਖਾਇਆ। ਔਰ ਮੈਂ ਮੰਨਦੀ ਹਾਂ ਕਿ ਇਹ ਸਾਰਾ ਕੁਛ ਲਿਖਿਆ ਹੋਇਆ ਸਾਡੀ ਲਾਈਫ ਦੇ ਵਿੱਚ ਪਲੈਨ। ਜੇ ਮੈਂ ਇੱਥੇ ਆਉਂਦੀ ਨਾ ਤਾਂ ਮੈਂ ਉਹਨਾਂ ਨੂੰ ਮਿਲਦੀ ਕਿਵੇਂ, ਤਾਂ ਮੈਨੂੰ ਪਤਾ ਕਿਵੇਂ ਲੱਗਦਾ ਕਿ ਇਹੋ ਜਿਹੇ ਇਨਸਾਨ ਵੀ ਹੁੰਦੇ ਆ ਜਿਹੜੇ ਕਿ ਸਾਡੇ ਆਪਣਿਆਂ ਤੋਂ ਵੀ ਵੱਧ ਕੇ ਹੋ ਜਾਂਦੇ ਆ ਕਈ ਵਾਰੀ। ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਹਾਡੇ ਸਾਰੇ ਭਰਾਵਾਂ ਦੇ, ਭੈਣਾਂ ਦੇ, ਸਾਰਿਆਂ ਦੇ ਸਰਕਲ ਦੇ ਵਿੱਚ ਕੋਈ ਨਾ ਕੋਈ ਇਨਸਾਨ ਐਵੇਂ ਦਾ ਹੁੰਦਾ ਜਿਹਦੇ ਨਾਲ ਸਾਡਾ ਕੋਈ ਬਲੱਡ ਰਿਲੇਸ਼ਨ ਨਹੀਂ ਹੁੰਦਾ, ਉਹ ਅਚਾਨਕ ਸਾਡੀ ਲਾਈਫ ਦੇ ਵਿੱਚ ਆਉਂਦੇ ਆ ਅਤੇ ਉਹ ਸਾਡੇ ਲਈ ਇੰਨੇ ਕੁ ਜ਼ਿਆਦਾ ਹੈਲਪਫੁਲ ਹੋ ਜਾਂਦੇ, ਇੰਨੇ ਕੁ ਜ਼ਿਆਦਾ ਖੜ੍ਹਦੇ ਆ ਸਾਡੇ ਲਈ ਹਰ ਦੁੱਖ ਸੁੱਖ 'ਚ ਕਿ ਕਈ ਵਾਰ ਉਹ ਸਾਡੇ ਆਪਣਿਆਂ ਨੂੰ ਵੀ ਪਿੱਛੇ ਛੱਡ ਦਿੰਦੇ ਆ। ਆਪਣਿਆਂ ਦੇ ਵਿੱਚ ਵੀ ਕਈ ਵਾਰੀ ਇੱਦਾਂ ਹੁੰਦਾ ਕਿ ਜਿੱਥੇ ਤੁਹਾਨੂੰ ਲੋੜ ਹੁੰਦੀ ਆ, ਕਈ ਵਾਰੀ ਨਹੀਂ ਵੀ ਕੋਈ ਖੜ੍ਹਦਾ ਜਾਂ ਕਾਫੀ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ ਨੇ ਆਪਾਂ ਨੂੰ, ਪਰ ਆਪਾਂ ਚਾਹ ਕੇ ਵੀ ਉਹਨਾਂ ਰਿਸ਼ਤਿਆਂ ਨੂੰ ਛੱਡ ਨਹੀਂ ਸਕਦੇ ਹੁੰਦੇ ਕਿਉਂਕਿ ਅਸੀਂ ਸ਼ੁਰੂ ਤੋਂ ਜੁੜੇ ਹੁੰਦੇ ਹਾਂ। ਪਰ ਇਹਦੇ ਉਲਟ ਕੀ ਅਸੀਂ ਉਹਨਾਂ ਲੋਕਾਂ ਨੂੰ ਨਹੀਂ ਦੇਖਦੇ ਹੈਗੇ ਜਿਹੜੇ ਸਾਡੇ ਨਾਲ ਹਰ ਸਮੇਂ ਖੜ੍ਹੇ ਹੁੰਦੇ ਆ ਸਾਡੇ ਔਖੇ ਸੌਖੇ ਸਮੇਂ ਦੇ ਵਿੱਚ। ਸੋ ਕਦੇ ਵੀ ਕੋਈ ਛੋਟਾ ਜਿਹਾ ਵੀ ਕੰਮ ਸਾਡੇ ਲਈ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ। ਜਿਵੇਂ ਹੁਣ ਆਪਾਂ ਮੁੜ ਕੇ ਇਸੇ ਗੱਲ 'ਤੇ ਆਉਂਦੇ ਹਾਂ ਕਿ ਜਦੋਂ ਆਪਾਂ ਸ਼ੇਅਰਿੰਗ 'ਚ ਹੁਣ ਇੱਕ ਹੈਗੀ ਆ ਮੇਰੇ ਦਿਮਾਗ ਦੇ ਵਿੱਚ ਗੱਲ, ਮੈਂ ਤੁਹਾਨੂੰ ਇਹ ਵੀ ਵਾਲੀ ਵੀਡੀਓ ਵੀ ਜ਼ਰੂਰ ਆਊਗੀ, ਥੋੜ੍ਹੇ ਦਿਨ ਠਹਿਰ ਕੇ ਆਊਗੀ, ਕਿ ਕਾਫੀ ਸਾਰੀਆਂ ਕੰਪਲੀਕੇਸ਼ਨਸ ਵੀ ਇੱਥੇ ਹੋ ਜਾਂਦੀਆਂ ਨੇ ਕਈ ਵਾਰੀ। ਅੱਜ ਦੀ ਵੀਡੀਓ ਦੇ ਵਿੱਚ ਤਾਂ ਇੰਨਾ ਹੀ ਸੀਗਾ ਕਿ ਮੈਂ ਕਹਿੰਦੀ ਹਾਂ ਵੀ ਜ਼ਰੂਰ ਆਪਾਂ ਨੂੰ ਤਾਰੀਫ ਜਿਹਦੀ ਬਣਦੀ ਹੈ, ਜੇ ਕੋਈ ਸਾਡੇ ਲਈ ਛੋਟਾ ਜਿਹਾ ਕੰਮ ਵੀ ਕਰਦਾ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ। ਮੇਨ ਗੱਲ ਇਹ ਹੁੰਦੀ ਹੈ ਕਿ ਇੱਥੇ ਇੰਨਾ ਟਾਈਮ ਨਹੀਂ ਹੈ ਕਿਸੇ ਕੋਲ, ਜੇ ਤੁਹਾਡੇ ਲਈ ਕੋਈ ਸੋਚ ਰਿਹਾ, ਤੁਹਾਡੇ ਲਈ ਕੋਈ ਐਫਰਟ ਕਰ ਰਿਹਾ, ਤਾਂ ਸਾਨੂੰ ਵੀ ਜ਼ਰੂਰ ਐਪਰੀਸ਼ੀਏਟ ਕਰਨਾ ਚਾਹੀਦਾ। ਕਈ ਮੈਂ ਦੇਖਿਆ ਬੜੇ ਨਾ ਸ਼ੁਕਰੇ ਜਿਹੇ ਹੁੰਦੇ ਆ, ਜੇ ਉਹਨਾਂ ਦਾ ਕੋਈ ਕੋਈ ਕੰਮ ਸਵਾਰ ਵੀ ਦੇਵੇ ਨਾ, ਤਾਂ ਵੀ ਉਹਨਾਂ ਨੂੰ ਕੋਈ ਫੀਲ ਜਿਹਾ ਨਹੀਂ ਹੁੰਦਾ ਜ਼ਿਆਦਾ, ਉਹਨਾਂ ਨੂੰ ਆਪਣੇ ਆਪ ਜਿਹੇ ਨੂੰ ਇਹ ਲੱਗਦਾ ਹੁੰਦਾ ਵੀ ਫਿਰ ਕੀ ਹੋ ਗਿਆ ਜੇ ਕਰਤਾ। ਉਹ ਸੋਚ ਨਹੀਂ ਹੋਣੀ ਚਾਹੀਦੀ ਕਦੇ ਵੀ, ਤਾਂ ਕਿ ਫਿਰ ਅਗਲੇ ਨੈਕਸਟ ਟਾਈਮ ਫਿਰ ਬੰਦਾ ਵੀ ਕਹਿੰਦਾ ਵੀ ਨਹੀਂ, ਇਹਨੂੰ ਕੋਈ ਫਾਇਦਾ ਨਹੀਂ ਆ ਖਾਸ ਹੈਲਪ ਕਰਨ ਦਾ ਜਾਂ ਕੁਛ ਵੀ ਹੈ ਨਾ, ਉਹ ਚੀਜ਼ਾਂ ਹੋ ਜਾਂਦੀਆਂ ਨੇ। ਇਸ ਵੀਡੀਓ ਦੇ ਵਿੱਚ ਇੱਕ ਤਾਂ ਤੁਸੀਂ ਆਪਣੇ ਮਾਈਕ ਬਾਰੇ ਜ਼ਰੂਰ ਦੱਸਣਾ ਕਿ ਤੁਹਾਨੂੰ ਆਵਾਜ਼ ਦੀ ਕੋਈ ਡਿਫਰੈਂਸ ਲੱਗਿਆ ਜਾਂ ਪਹਿਲਾਂ, ਕਿਉਂਕਿ ਕਾਫੀ ਜਾਣਿਆਂ ਦੇ ਕਮੈਂਟ ਆਉਂਦੇ ਹੁੰਦੇ ਆ ਕਿ ਆਵਾਜ਼ ਘੱਟ ਆ ਵੋਲੀਅਮ ਵੀਡੀਓ ਦੀ, ਕਿਉਂਕਿ ਆਪਾਂ ਮਾਈਕ ਨਹੀਂ ਯੂਜ਼ ਕਰਦੇ। ਸੋ ਅੱਜ ਵਾਲੀ ਵੀਡੀਓ ਮੈਨੂੰ ਲੱਗਦਾ ਨਹੀਂ ਆ ਕਿ ਕੋਈ ਪ੍ਰੋਬਲਮ ਆਉਣੀ ਚਾਹੀਦੀ, ਪਰ ਫਿਰ ਵੀ ਤੁਸੀਂ ਆਪਣਾ ਜੈਨੂਅਨ ਰਿਵਿਊ ਜ਼ਰੂਰ ਦਿਓ। ਇਹ ਮਾਈਕ ਤਾਂ ਉੱਦਾਂ ਵਧੀਆ ਨੇ, ਹੋਲੀਲੈਂਡ ਦੇ ਆ।
ਹੋਲੀਲੈਂਡ ਦੇ ਮਾਈਕ ਆ ਇਹ।
ਇਹਦੇ ਬਾਰੇ ਮੈਂ ਕਾਫੀ ਰਿਸਰਚ ਕੀਤੀ ਸੀਗੀ, ਆ ਦੇਖੋ ਤੁਹਾਨੂੰ ਮੈਂ ਦਿਖਾ ਵੀ ਦਿੰਦੀ ਹਾਂ। ਕਾਫੀ ਮੈਂ ਨਾ ਇਹਦੇ ਬਾਰੇ ਤੇ ਦੇਖਿਆ ਕਿ ਇਹਦਾ ਰਿਵਿਊ ਕਾਫੀ ਵਧੀਆ, ਤਾਂ ਕਰਕੇ ਮੈਂ ਕਿਹਾ ਚਲੋ ਇਹ ਵਾਲੇ ਟਰਾਈ ਕਰਦੇ ਹਾਂ।
ਜਿਵੇਂ ਕਿ ਮੈਂ ਤੁਹਾਨੂੰ ਨਾ ਹਮੇਸ਼ਾ ਕਹਿੰਦੀ ਰਹਿੰਦੀ, ਕਈ ਵਾਰੀ ਆਪਾਂ ਵੀ ਅਨਨਸੈਸਰੀ ਜਿਹੀਆਂ ਚੀਜ਼ਾਂ। ਪਹਿਲਾਂ ਮੈਂ ਸਿੰਪਲ ਲਏ, ਮੈਨੂੰ ਪਤਾ ਨਹੀਂ ਸੀ ਬੋਆ ਦੇ, ਉਹਦੀ ਵੋਇਸ ਕੁਆਲਿਟੀ ਨਹੀਂ ਸੀ, ਉਹਦੀ ਜਿਹੀ ਕੁਆਲਿਟੀ ਨਹੀਂ ਸੀ ਵਧੀਆ, ਉਹ ਵੀ ਮੈਂ ਕਿਹਾ $20 ਕੋਈ ਸਮਥਿੰਗ ਦੇ ਆਏ ਸੀ। ਫਿਰ ਉਸ ਤੋਂ ਬਾਅਦ ਇਹ ਲਏ, ਇਹ ਵਾਲੇ ਮੈਨੂੰ $113 ਕੁਛ ਕੁ ਦੇ ਪੈ ਗਏ ਸੀਗੇ। ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਲਿਆਂਦਿਆਂ ਨੂੰ, ਔਨਲਾਈਨ ਐਮਾਜ਼ੋਨ ਤੋਂ ਔਡਰ ਕੀਤੇ ਸੀਗੇ ਮੈਂ। ਪਰ ਬਸ ਇੱਦਾਂ ਹੀ ਘੋਲ ਹੋ ਜਾਂਦੀ ਆ ਵੀ ਯੂਜ਼ ਜੇ ਨਹੀਂ ਕੀਤੇ, ਵੀ ਸਾਰਾ ਸੈਟਅਪ ਕਰੋ, ਐਵੇਂ ਕਰੋ, ਭੱਜੋ ਭੱਜ ਜੀ ਦੇ ਵਿੱਚ। ਅੱਜ ਥੋੜ੍ਹਾ ਹੈਗਾ ਸੀ ਟਾਈਮ, ਮੈਂ ਕਿਹਾ ਚਲੋ ਤੁਹਾਡੇ ਨਾਲ ਡਿਸਕਸ ਕਰਦੇ, ਨਾਲੇ ਇਹਦੇ ਬਾਰੇ ਵੀ ਜ਼ਰੂਰ ਦੱਸਦੇ ਆਪਾਂ ਤੁਹਾਨੂੰ। ਦੇਖਦੇ ਹਾਂ ਕਿਵੇਂ ਦੀ ਲੱਗੀ। ਇਹਦੀ ਆਵਾਜ਼ ਪ੍ਰੋਪਰ ਆਉਣੀ ਚਾਹੀਦੀ ਹੈ, ਕਿਉਂਕਿ ਵਾਕਈ ਬਿਲਕੁਲ ਬਹੁਤ ਇਫੈਕਟ ਪੈਂਦਾ ਆਪਣੀ ਵੀਡੀਓ ਦੀ। ਜੇ ਤੁਹਾਡੀ ਆਵਾਜ਼ ਹੀ ਨਹੀਂ ਪ੍ਰੋਪਰ ਹੋਊਗੀ, ਆਪਾਂ ਨਹੀਂ ਹੈ ਨਾ, ਬੰਦੇ ਨੂੰ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਸਮਝਣ ਦੇ ਵਿੱਚ, ਸੁਣਨ ਦੇ ਵਿੱਚ। ਸੋ ਦੇਖਦੇ ਹਾਂ ਇਹਦਾ ਕੀ ਰਿਵਿਊ ਆਉਂਦਾ ਤੁਹਾਡੇ ਵੱਲੋਂ। ਬਾਕੀ ਜਿਹੜੀਆਂ ਗੱਲਾਂ ਆਪਾਂ ਤੁਹਾਡੇ ਨਾਲ ਡਿਸਕਸ ਕੀਤੀਆਂ ਨੇ, ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਐਵੇਂ ਦੇ ਲੋਕ ਹੈਗੇ, ਇੱਕ ਵੀ ਇਨਸਾਨ ਹੋਵੇ ਕਿ ਜਿਹਨੇ ਤੁਹਾਡੀ ਬਹੁਤ ਹੈਲਪ ਕੀਤੀ ਹੋਵੇ, ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਨਾਲ ਨਾਲ ਇਹ ਵੀ ਦੱਸਿਓ ਕਿ ਵਾਕਈ ਆਪਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਨਾ ਇਹਨਾਂ ਲੋਕਾਂ ਨੂੰ, ਜੇ ਤੁਹਾਡੇ ਲਈ ਕੋਈ ਕਰਦਾ ਛੋਟਾ ਤੋਂ ਛੋਟਾ ਕੰਮ ਵੀ। ਸੋ ਬਸ ਇਹੀ ਸੀਗੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ ਤੇ ਫਿਰ ਮਿਲਦੇ ਹਾਂ ਕਿਸੇ ਹੋਰ ਟੌਪਿਕ ਦੇ ਉੱਪਰ। Thank you so much ਜੇ ਤੁਸੀਂ ਐਂਡ ਤੱਕ ਦੇਖਿਆ ਆਪਣੀ ਵੀਡੀਓ ਨੂੰ। ਧੰਨਵਾਦ ਤੁਹਾਡਾ ਬਹੁਤ ਬਹੁਤ।